ਭਾਈ ਨਹੀਂ ਬੰਦ ਹੋਦਾ ਹੀ ਨਹੀਂ ਮੈਨੂੰ ਨਾ ਮਹੀਨੇ ਹੋ ਗਏ 9 ਮਹੀਨੇ ਹੋ ਗਏ ਤੁਹਾਨੂੰ ਆਂਦੇ 9 ਮਹੀਨੇ ਪ੍ਰਾਈਵੇਟ ਵਾਂਗੂ ਪੈਸੇ ਦਿੱਤੇ ਨਾ ਮੈਨੂੰ 32500 ਆਏ ਸੀ ਦਿੱਤੇ ਨਾ 6 ਵਜੇ ਤੋਂ ਮਾਤੀ ਅਸੀਂ 2 ਵਜੇ ਤੱਕ ਬਹੰਦੇ ਰਹਾ ਅੱਗ ਨਾਲੋਂ ਕਹੇ 6 ਵਜੇ ਅੱਗ ਨਾਲੋਂ ਬੰਦ ਕਰਦੇ ਨਾ ਮੈਂ ਕੰਪਿਊਟਰ ਨੂੰ ਬੱਚੇ ਹਾਸਲ ਤਾਂ ਨੂੰ ਬੰਦ ਕਰ ਕੋਈ ਨਹੀਂ ਸਾਡੀ ਬਹੂ ਵੀ ਪਹਿਲਾਂ ਬੱਚਾ ਹੋਣ ਵਾਲਾ ਐ ਐਂਬੂਲੈਂਸ ਵੀ ਲੇਟ ਆਈ ਐ ਡਿਲੀਵਰੀ ਵੀ ਦੇਖੋ ਕਿੰਨੀ ਪ੍ਰਾਈਵੇਟ ਕਿੰਨੀ ਸਟ੍ਰਿਕਟ ਐ ਜੀ ਐਂਬੂਲੈਂਸ ਤੇ ਟ੍ਰਾਈਨੇਡ ਲੈ ਕੇ ਜੰਨੀ ਆਹ ਡਿਲਵਰੀ ਨਹੀਂ ਹੋ ਰਹੀ ਇੱਕ ਸਿਵਲ ਹੌਪੀਟਰ ਕੋਲ ਡਿਲਵਰੀ ਨਹੀਂ ਹੋ ਰਹੀ ਸਿਵਲ ਹੌਪੀਟਰ ਕੋਲ ਲੱਖ ਲੱਖ ਦਾ ਸਿਵਲ ਹੌਪੀਟਰ ਦਾ ਇੱਕ ਬੰਦੀ ਹੋਰ ਡਿਲਵਰੀ ਨਹੀਂ ਹੁੰਦੀ ਇੱਕ ਸਫਾ ਲੈਣ ਗਈਆਂ ਆਈਆਂ ਤੇ ਪੈਸੇ ਨਹੀਂ ਮਿਲਦੇ ਰੋਂਦੇ ਪਏ ਨੇ ਐਸਾ ਲੱਗ ਬੜੇ ਮੇਰੇ ਵਾਸਤੇ ਜਿਹੜਾ ਹੈਗਾ ਜੀ ਇਹ ਬਹੁਤ ਇੱਕ ਜਿਹੜਾ ਦੁਖਦਾਈ ਇੱਥੇ ਜਿਹੜੀ ਘਟਨਾ ਹੋਈ ਆ ਔਰ ਸਾਡੇ ਮੈਂ ਬੜੇ ਅਫਸੋਸ ਨਾਲ ਕਹਿੰਦਾ ਵੀ ਸਾਡੇ ਇੱਕ ਗਾਇਨੇਕੋਲੋਜਿਸਟ ਵੱਲੋਂ ਇੱਕ ਇਨਸਾਨੀਅਤ ਔਰ ਮੈਡੀਕਲ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਸ਼ਰਮਸਾਰ ਕਰਨ ਵਾਲੀ ਜਿਹੜੀ ਉਹਨਾਂ ਦਾ ਬਿਹੇਵੀਅਰ ਦਾ ਕੰਡਕਟ ਹੈ ਔਰ ਜਿਹਦੇ ਨਾਲ ਇੱਥੇ ਕੋਈ ਪ੍ਰੈਗਨੈਂਟ ਲੇਡੀ ਆਈ ਸੀ ਔਰ ਉਹ ਜਿਹੜੀ ਲੇਡੀ ਡਾਕਟਰ ਸੀ ਉਹ ਛੁੱਟੀ ਤੇ ਸੀ ਜਿਹੜਾ ਮੈਡੀਕਲ ਅਫਸਰ ऑन ਡਿਊਟੀ ਸੀ ਔਰ ਛੁੱਟੀ ਉਹਦੀ ਆਫ ਰਾਇਸ ਸੀ ਛੁੱਟੀ ਲੈ ਕੇ ਨਹੀਂ ਗਈ ਸੀ ਉਹ ਉਹਨੇ ਉਹਨੂੰ ਇਨਫੋਰਮ ਕੀਤਾ ਮੈਂ ਕਹਿੰਨਾ ਕੋਈ ਵੀ ਹੋਵੇ ਜੀ ਇਹੋ ਜੇ ਬੰਨੇ ਤਾਂ ਮੈਂ ساری ਉਮਰ ਮੈਂ ਖੁਦ ਡਾਕਟਰੀ ਕੀਤੀ ਹੈ ਜੇ ਤੁਸੀਂ ਕਿਸੇ ਪ੍ਰਾਈਵੇਟ ਡਾਕਟਰ ਨੂੰ ਵਿਖਾਓਗੇ ਤਾਂ ਉਹ ਕਹੇਗਾ ਐਸੋ ਲੈ ਆ ਕੇ ਤੁਹਾਡੇ ਇੱਕ ਦੂਜੇ ਦੀ ਮਦਦ ਵੀ ਕਰਦੇ ਆ ਕੋਈ ਵੀ ਜਿਹਦੇ ਵਿੱਚ ਥੋੜੀ-ਮੋਟੀ ਇਨਸਾਨੀਅਤ ਵੀ ਹੋਏਗੀ ਉਹ ਆ ਕੇ ਕਰੇਗਾ ਵੀ ਆਪਣਾ ਜਿਹੜੀ ਲਾਈਫ ਹੈ ਸਾਡੇ ਵਾਸਤੇ ਸੈਕਲੋਸੈਕਟਾ ਔਰ ਸਾਡੇ ਮੈਡੀਕਲ ਐਥਿਕਸ ਵੀ ਆ ਉਹਦਾ ਕੰਡਕਟ ਜਿਹੜਾ ਹੈਗਾ ਉਹ ਮਤਲਬ ਕਿ ਮੈਡੀਕਲ ਐਥਿਕਸ ਦੀ ਵੀ ਵਾਇਲੇਸ਼ਨ ਹੈ ਲਾਅ ਦੀ ਵੀ ਵਾਇਲੇਸ਼ਨ ਹੈ ਇਹ ਮਤਲਬ ਕੋਈ ਗਲਤੀ ਨਹੀਂ ਇਹ ਗੁਨਾਹ ਹੈ ਇਹ ਬਹੁਤ ਵੱਡਾ ਔਰ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ ਚਾਹੇ ਅਰਵਿੰਦ ਕੇਜਰੀਵਾਲ ਜੀ ਹੋਣ ਔਰ ਮਨੀਸ਼ ਸੋਦੀਆ ਜੀ ਕਿਸੇ ਕਿਸਮ ਦੀ ਵੀ ਕ腐ਪਸ਼ਨ ਦੀ ਚਾਹੇ ਉਹ ਫਾਈਨੈਂਸ਼ੀਅਲ ਹੋਵੇ ਮੋਰਲ ਹੋਵੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗੈਰਡਿਫੀਕੇਸ਼ਨ ਦੀ ਹੋਵੇ ਔਰ ਲੇਡੀ ਡਾਕਟਰ ਦੀਆਂ ਪਹਿਲਾਂ ਵੀ ਕੰਪਲੇਂਟਸ ਆndੀਆਂ ਸੀਗਾ ਅਸੀਂ ਉਹਨੂੰ ਬੜੀ ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ ਐਸਐਮਓ ਸਾਹਿਬ ਨੇ ਸਿਵਲ ਸਰਜਨ ਮੈਡਮ ਨੇ ਔਰ ਅਸੀਂ ਲੇਕਿਨ ਜਿਹੜਾ ਇਹ ਵੱਡਾ ਵਾਕਿਆ ਹੋਇਆ ਇਹਦੇ ਵਿੱਚ ਐਸਐਮਓ ਸਾਹਿਬ ਨੇ ਖੁਦ ਫੋਨ ਕੀਤਾ ਜੀ ਮੈਂ ਇਹਦੇ باوجود ਵੀ ਜਦੋਂ ਇਹਦੀ ਖਬਰ ਆਈ ਹੈ ਜੀ ਮੇਰੇ ਕੋਲ ਜਦੋਂ ਖਬਰ ਪਹੁੰਚੀ ਹੈ ਤਾਂ ਮੈਂ ਤਿੰਨ ਮੈਂਬਰੀ ਕਮੇਟੀ ਜਿਹਦੇ ਚ ਕਸਮੂ ਸਾਹਿਬ ਔਰ ਦੋ ਗੈਨੇਕੋਲੋਜਿਸਟ ਨੂੰ ਭੇਜਿਆ ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਉਹਨਾਂ ਨੇ ਪ੍ਰਾਇਮਾ ਖੁਸ਼ਾਈ ਉਹਨਾਂ ਨੇ ਕਿਹਾ ਕਿ ਲੇਡੀ ਡਾਕਟਰ ਦੀ ਜਿਹੜੀ ਹੈਗੀ ਆ ਉਹ ਗਲਤੀ ਆ ਤੇ ਕਿਉਂਕਿ ਜੋ ਮਾਨ ਕਾਮਨਟ ਦੀ ਪਾਲਿਸੀ ਆ ਅਸੀਂ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਜਿਹੜਾ ਮਿਸ ਬਿਹੇਵੀਅਰ ਉਹ ਟੋਲਰੇਟ ਨਹੀਂ ਕਰਦੇ ਤੇ ਇਸ ਕਰਕੇ ਸੀ ਸਟੈਂਡ ਸਸਪੈਂਡਡ ਜੀ ਉਹਨੂੰ ਸਸਪੈਂਡ ਕੀਤਾ ਜਾਏਗਾ ਔਰ ਮੈਂ ਸਖਤ ਬਾਤ ਨੇਕ ਦੇਣਾ ਚਾਹੁੰਦਾ ਵੀ ਜਿਹੜੇ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ ਡਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ ਬਟ ਤੁਸੀਂ ਸਰਵਿਸ ਦੇ ਵਿੱਚ ਰਹਿ ਕੇ ਤੇ ਤੁਸੀਂ ਆਪਣੇ ਪੂਰੀ ਲਗਨ ਦੇ ਨਾਲ ਸ਼ਰਦਾ ਦੇ ਨਾਲ ਪੇਸ਼ੈਂਟ ਪ੍ਰਤੀ ਹਮਦਰਦੀ ਵਾਲੇ ਰੁਪਈਏ ਦੇ ਨਾਲ ਔਰ ਐਮਪੀਟੀ ਦੇ ਨਾਲ ਜਿਹੜਾ ਹੈਗਾ ਕੰਮ ਕਰਨਾ ਕਿਉਂਕਿ ਤੁਹਾਨੂੰ ਅਸੀਂ ਦੇਖੋ ਮੈਂ ਡਾਕਟਰ ਨੂੰ ਅਸੀਂ ਐਕਸੈਪਸ਼ਨ ਕੀਤੀ ਹੈ ਮਾਨ ਸਾਹਿਬ ਨੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਜਿਹੜਾ ਟਾਈਮ ਬౌండ్ স্ਕੇਲ ਮਤਲਬ 5 10 15 ਸਾਲ ਬਾਅਦ ਦੇ ਸ਼ੋਰਟ ਪ੍ਰੋਮੋਸ਼ਨ ਜਿਹੜੀ ਹੈਗੀ ਆ ਉਹ ਸਿਰਫ ਡਾਕਟਰਸ ਨੂੰ ਦਿੱਤੀ ਹੈ ਕਿਉਂਕਿ ਸਾਡੇ ਕੋਲੇ ਸ਼ਾਰਟੇਜ ਆ ਸਾਨੂੰ ਪਤਾ ਹੈਗਾ ਇਸੇ ਕਰਕੇ ਸ਼ਾਇਦ ਮੈਂ ਰੈਲੈਕਟੈਂਟ ਹੋਣਾ ਐਕਸ਼ਨ ਲੈਣ ਲੱਗੇ ਬਟ ਜਦੋਂ ਪਾਣੀ ਸਿਰ ਤੋਂ ਲੰਘ ਗਿਆ ਹੁਣ ਤਾਂ ਹੁਣ ਤਾਂ ਮਤਲਬ ਇਹਦੇ ਵਿੱਚ ਕੋਈ ਮਾਫੀ ਨਹੀਂ ਮਿਲ ਸਕਦੀ ਔਰ ਖਾਲੀ ਇਹ ਨਹੀਂ ਆ ਕਿ ਸਸਪੈਂਡ ਕਰ ਦਿੱਤਾ ਜੀ ਇਹਨਾਂ ਦੀ ਪ੍ਰੋਪਰ ਇਨਕੁਆਰੀ ਹੋਏਗੀ ਜੀ ਹੁਣ ਉਸ ਤੋਂ ਬਾਅਦ ਇਹਨਾਂ ਦਾ ਲਾਇਸੈਂਸ ਵੀ ਕੈਂਸਲ ਹੋ ਸਕਦਾ ਇਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਹੋ ਸਕਦਾ ਔਰ ਸਖਤ ਤੋਂ ਸਖਤ ਸਜ਼ਾ ਜਿਹੜੀ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗਾ ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਹੈਗੇ ਆ ਜੀ ਮੈਂ ਰੋਪੜ ਚ ਜਾਣਾ ਮੈਂ ਸਾਰੇ ਪੰਜਾਬ ਚ ਜਾਣਾ ਜੀ ਨਵੇਂ ਸਿਰ ਚ ਜਾਣਾ ਉੱਥੇ ਜਿਹੜੀਆਂ ਨੇੜੀ ਡਾਕਟਰਾਂ ਦਾ ਰਾਤ ਨੂੰ ਆ ਕੇ ਵੀ ਸੀਜ਼ੇਰੀਅਨ ਕਰਦੀਆਂ ਸ਼ਾਮ ਨੂੰ ਵੀ ਕਰਦੀਆਂ ਉਹਨਾਂ ਨੂੰ ਮੈਂ 15 ਅਗਸਤ ਨੂੰ ਉਹਨਾਂ ਦਾ ਸਲਮਾਨ ਵੀ ਕਰਾਂਗਾ ਸਾਡੇ ਕੋਲੇ 99% 98% ਡਾਕਟਰ ਹੈ ਜਿਹੜੇ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਆਪਣੀਆਂ ਜਾਨਾਂ ਖਤਰੇ 'ਚ ਪਾ ਕੇ ਲੋਕਾਂ ਦਾ ਇਲਾਜ ਕੀਤਾ ਸਾਡੇ ਕੋਲੇ ਬਹੁਤ ਡੈਡੀਕੇਟਿਡ ਗਾਇਨਕੋਲੋਜਿਸਟ ਵੀ ਆ ਫਿਜੀਸ਼ਨ ਵੀ ਆ ਸਰਜਨ ਵੀ ਆ ਔਰ ਪਸੀਨ ਸਾਹਿਬ ਨੇ ਵੀ ਖੁਦ ਸੇਜਨ ਕੀਤਾ ਇੱਕ ਸਰਜਨ ਇਹਨਾਂ ਨੇ ਉਹਦੀ ਜਾਨ ਬਚਾਉਣ ਲਈ ਇਹਨਾਂ ਨੇ ਆਪਣਾ ਫਰਜ਼ ਨਿਭਾਇਆ ਉਹਨਾਂ ਨੇ ਇਹਨਾਂ ਦਾ ਵੀ ਫੋਨ ਨਹੀਂ ਅਟੈਂਡ ਕੀਤਾ ਇਹਦੀ ਮਾਫੀ ਨਹੀਂ ਮਿਲ ਸਕਦੀ ਸੋ ਸਾਡੇ ਕੋਲੇ ਜਿੰਨੇ ਜਿੰਨੇ ਸਾਡੇ ਡਾਕਟਰ ਹੈ ਸਿਰਫ 1 ਜਾਂ 1.5% ਡਾਕਟਰ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਜਿਨ੍ਹਾਂ ਦੇ ਵਿੱਚ ਕਿ ਇਨਸਾਨੀਅਤ ਨਹੀਂ ਹੈ ਉਹਨਾਂ ਨੂੰ ਨੌਕਰੀ ਛੱਡ ਜਾਣੀ ਚਾਹੀਦੀ ਆ ਸਾਨੂੰ ਇਹੋ ਜਿਹੇ ਬੰਦਿਆਂ ਡਾਕਟਰਾਂ ਦੀ ਲੋੜ ਨਹੀਂ ਆ ਸਾਨੂੰ ਲੋਕਾਂ ਦੀਆਂ ਜਾਨਾਂ ਬਚਾਉਣ ਵਾਲੇ ਡਾਕਟਰ ਚਾਹੀਦੇ ਆ ਨਾ ਕਿ ਲੋਕਾਂ ਦੀਆਂ ਜਾਨਾਂ ਗਵਾਉਣ ਵਾਲੇ ਸੋ ਇਹਦੀ ਸਸਪੈਂਸ਼ਨ ਵੀ ਹੋਏਗੀ ਇਹਦੇ ਖਿਲਾਫ ਡਿਟੇਲਡ ਇਨਕੁਆਇਰੀ ਵੀ ਹੋਏਗੀ ਇਹਦਾ ਜਿਹੜਾ ਇਹਦਾ ਜਿਹੜਾ ਲਾਇਸੈਂਸ ਟੂ ਪ੍ਰੈਕਟਿਸ ਆ ਉਹ ਵੀ ਕੈਨਸਲ ਹੋ ਸਕਦਾ ਔਰ ਇਹਦੇ ਕੇਸ ਵੀ ਰਜਿਸਟਰ ਹੋ ਸਕਦਾ ਜੋ ਵੀ ਸਖਤ ਤੋਂ ਸਖਤ ਸਜ਼ਾ ਬਣਦੀ ਹੋਏਗੀ ਉਸ ਇਨਕੁਆਰੀ ਤੋਂ ਬਾਅਦ ਡਾਕਟਰ ਸਸਪੈਂਸ਼ਨ ਦੇ ਦਰਾਂ ਨੂੰ ਕੋਈ ਨਿੱਜੀ ਹਸਪਤਲ ਆਪਣਾ ਚਲਾਉਂਦੀ ਮੈਂ ਕਹ ਰਿਹਾ ਜੀ ਮੈਂ ਉਹਦੇ ਜਿਹੜਾ ਮੈਂ ਪਹਿਲਾਂ ਹੀ ਕਹਤਾ ਵੀ ਉਹਦਾ ਸਸਪੈਂਸ਼ਨ ਵੀ ਹੋਏਗਾ ਜੇ ਇਹ ਇਹ ਬੜਾ ਮਤਲਬ ਕਾਮਨ ਹੁੰਦਾ ਜੀ ਕਿ ਉਹਨੂੰ ਮਾਲਕ ਜਦੋਂ ਪਹਿਲਾਂ ਸਸਪੈਂਡ ਹੋ ਗਿਆ ਜੀ ਬਾਅਦ ਚ ਕੋਰਟ ਨੇ ਕਿਸੇ ਨਾ ਕਿਸੇ ਟੈਕਨੀਕਲ ਗਰਾਉਂਡ ਤੇ ਕੁਝ ਕਰ ਦਿੱਤਾ ਪੂਰੀ ਇਨਕੁਆਰੀ ਹੋਏਗੀ ਅਸੀਂ ਇਹਨੂੰ ਡਲੇ ਨਹੀਂ ਕਰਾਂਗੇ ਇਹਨੂੰ ਮੈਂ ਡਲੇ ਨਹੀਂ ਹੋਣ ਦਿਆਂਗਾ ਇਹਨੂੰ ਸਾਰਾ ਕਰਕੇ ਫਟਾਫਟ ਕਰਕੇ ਸਾਰਾ ਕੁਝ ਕਰ ਦਾਂਗੇ ਸ਼ੀ ਕੈਨ ਇਵਨ ਵੀ ਡਿਸਮਿਸ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ